ਇਹ ਤੁਸੀਂ ਦੇਖ ਰਹੇ ਹੋ, ਮੇਰਾ ਖਿਆਲ ਵੀਡੀਓ 'ਚ ਤਾਂ ਲੱਗਦਾ ਉਹ ਗਾਜਰਾਂ ਨੇ, ਪਰ ਇਹ haldi ਹੈ, ਕੱਚੀ haldi. ਬਹੁਤ ਵਧੀਆ ਅੱਜ ਕੱਲ੍ਹ ਕੱਚੀ haldi ਜਿਹੜੀ ਆ ਰਹੀ ਹੈ। ਮੈਂ ਵੀ ਸਬਜ਼ੀ ਦੀ ਦੁਕਾਨ ਤੋਂ ਲੈ ਕੇ ਆਇਆ ਮੰਡੀ 'ਚੋਂ, ਤੇ ਬਹੁਤ ਹੀ ਵਧੀਆ ਤੇ ਕੱਚੀ haldi ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਮੇਰੇ ਹੱਥ ਵੀ ਪੀਲੇ ਹੋ ਗਏ ਕੱਟਦੇ ਕੱਟਦੇ। ਪਹਿਲਾਂ ਇਹਨੂੰ ਛਿੱਲਿਆ, ਸਵਾਰਿਆ, ਫਿਰ ਇਹਨੂੰ ਆਪਾਂ ਨੇ ਕੱਟ ਕੇ ਇਹਦੇ ਜਿਵੇਂ ਫਿੰਗਰ ਬਣਾ ਲਏ ਤੇ ਕੱਟ ਲਏ ਹਨਾ, ਲੰਬੇ ਲੰਬੇ ਸਲਾਈਸ ਜਿਹੇ ਕਰ ਲਏ। ਸੋ ਇਹਨੂੰ ਸਵਾਦਿਸ਼ਟ ਤਰੀਕੇ ਨਾਲ ਕਿਵੇਂ ਖਾ ਸਕਦੇ ਹਾਂ ਆਪਾਂ, ਖਾਣੀ ਸੌਖੀ ਰਹੇ ਤੇ ਇਹਦਾ ਆਪਾਂ ਲਾਭ ਲੈ ਸਕੀਏ, ਹੋਰ ਦੁੱਗਣਾ ਲਾਭ ਲੈ ਸਕੀਏ, ਕਿਵੇਂ ਖਾ ਸਕਦੇ ਹਾਂ, ਵੀਡੀਓ ਐਂਡ ਤੱਕ ਜ਼ਰੂਰ ਦੇਖੋ, ਬਹੁਤ ਵਧੀਆ ਸਵਾਦਿਸ਼ਟ ਤਰੀਕੇ ਨਾਲ। ਸਤਿ ਸ਼੍ਰੀ ਅਕਾਲ, vaid Charan Kamal Singh, old Ayurveda Dhuri ਤੋਂ। ਸੰਤ ਗੋਬਿੰਦ ਦਾਸ Ayurvedic Sewa ਸੰਸਥਾ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਹਾਂ। ਅੱਜ ਤੁਹਾਨੂੰ haldi ਖਵਾਵਾਂਗੇ ਬਹੁਤ ਸਵਾਦਿਸ਼ਟ ਤਰੀਕੇ ਨਾਲ, ਕੱਚੀ haldi. ਸੋ ਦੂਜਾ ਆਪਾਂ ਸੁਣਦੇ ਹਾਂ haldi ਵਾਲਾ ਦੁੱਧ ਪੀ ਲਓ ਹਨਾ, haldi ਇਸ ਤਰੀਕੇ ਨਾਲ ਖਾ ਲਓ, ਉਸ ਤਰੀਕੇ ਨਾਲ, ਸਭ ਅਲੱਗ-ਅਲੱਗ ਤਰੀਕੇ ਨੇ haldi ਖਾਣ ਦੇ। ਆਯੁਰਵੇਦ ਦੇ ਵਿੱਚ haldi ਦਾ ਬਹੁਤ ਵੱਡਾ ਮਹੱਤਵ ਆ। haldi ਕੈਂਸਰ ਤੱਕ ਠੀਕ ਕਰ ਸਕਦੀ ਆ। haldi ਦੇ ਵਿੱਚ ਇੰਨੇ ਜ਼ਿਆਦਾ ਗੁਣ ਨੇ, ਸੋ ਇੱਥੋਂ ਤੱਕ ਕਿ ਕੈਂਸਰ ਨੂੰ ਵੀ ਠੀਕ ਕਰ ਸਕਦੀ ਆ। haldi ਸਾਡੀ ਇਮਿਊਨਿਟੀ ਤੇ ਕੰਮ ਕਰਦੀ ਆ, ਸਾਡੀ ਰੋਗ ਪ੍ਰਤੀਰੋਧਕ ਸ਼ਕਤੀ ਵੱਧਦੀ ਆ ਇਹਦੇ ਨਾਲ। ਸੋ ਜਿਵੇਂ ਅੱਜ ਕੱਲ੍ਹ ਆਹ ਫਲੂ ਹੋ ਜਾਂਦਾ, ਕੋਈ ਜ਼ੁਕਾਮ ਹੋ ਗਿਆ, ਛਿੱਕਾਂ ਲੱਗ ਗਈਆਂ, ਅਲਰਜੀ ਹੋ ਗਈ ਕਿਸੇ ਨੂੰ, ਗਲਾ ਖਰਾਬ ਹੈ, ਟੌਂਸਲ ਪੱਕ ਗਏ, ਅਤੇ ਕਦੇ ਬੁਖਾਰ ਚੜ੍ਹ ਗਿਆ ਵਾਰ-ਵਾਰ, ਟਾਈਫਾਇਡ ਹੋ ਗਿਆ ਮਤਲਬ, ਜਾਂ ਕੋਈ ਸਕਿਨ ਦੀ ਪ੍ਰੋਬਲਮ ਹੋ ਗਈ, ਚਮੜੀ ਰੋਗ ਹੋ ਗਏ, haldi ਹਰ ਇੱਕ ਬਿਮਾਰੀ ਦੇ ਵਿੱਚ ਆਪਣਾ ਰੋਲ ਅਦਾ ਕਰਦੀ ਹੈ। ਸੋ ਆਪਾਂ ਵੀਡੀਓ ਜ਼ਿਆਦਾ ਲੰਬੀ ਨਾ ਕਰੀਏ, ਜਲਦੀ ਵੀਡੀਓ ਖਤਮ ਕਰਨ ਦੀ ਕੋਸ਼ਿਸ਼ ਕਰੂੰਗਾ ਮੈਂ। ਸੋ haldi ਨੂੰ ਆਪਾਂ ਨੇ ਵਧੀਆ ਸੋਹਣੇ ਤਰੀਕੇ ਨਾਲ ਕਿਵੇਂ ਖਾ ਸਕਦੇ ਹਾਂ ਕੱਚੀ haldi ਨੂੰ। ਦੇਖੋ ਕਿੰਨੀ ਵਧੀਆ ਕੱਚੀ haldi ਹੈ ਤੇ ਇਦਾਂ ਵੀ ਖਾਧੀ ਜਾਂਦੀ ਹੈ, ਬਹੁਤ ਵਧੀਆ ਕੱਚੀ haldi ਮੈਂ ਮਾਰਕੀਟ ਤੋਂ ਲੈ ਕੇ ਆਇਆ। ਇਹਨੂੰ ਕੱਟ ਲਿਆ ਆਪਾਂ ਨੇ ਹਨਾ, ਛਿੱਲ ਕੇ ਕੱਟ ਲਿਆ, ਧੋ ਸਵਾਰ ਕੇ ਸਾਰਾ ਕਰ ਲਿਆ ਇਹਨੂੰ। ਹੁਣ ਇਹਨੂੰ ਕੱਟ ਕੇ ਇਹਨੂੰ ਇੰਨੇ ਸਵਾਦਿਸ਼ਟ ਤਰੀਕੇ ਨਾਲ ਆਪਾਂ ਖਾਵਾਂਗੇ ਜਿੰਨੇ ਕਹਿ ਦੋ। ਘਰੇ ਆਪਾਂ ਕਰਨਾ, ਇਦਾਂ ਬਣਿਆ ਬਣਾਇਆ ਆਪਾਂ ਮਾਰਕੀਟ ਚੋਂ ਨਹੀਂ ਲੈਣਾ, ਆਪ ਘਰ ਬਣਾ ਕੇ ਇਹਨੂੰ ਸਵਾਦਿਸ਼ਟ ਤਰੀਕੇ ਨਾਲ ਖਾਵਾਂਗੇ ਤੇ ਇਹਦੇ ਲਾਭ ਵੀ ਲਵਾਂਗੇ। ਤਾਂ ਕੋਲੈਸਟ੍ਰੋਲ ਨਹੀਂ ਕਦੇ ਵਧੂਗਾ, ਦਿਲ ਨਾਲ ਸੰਬੰਧਿਤ ਕੋਈ ਪ੍ਰੋਬਲਮ ਨਹੀਂ ਆਊਗੀ, ਤੇ ਨਾਲੇ ਇਹ ਤੁਹਾਡੇ ਵਾਸਤੇ ਐਂਟੀਆਕਸੀਡੈਂਟ ਹੋ ਜਾਊਗੀ, ਐਂਟੀਵਾਇਰਲ ਹੋ ਜਾਊਗੀ, ਐਂਟੀਬਾਇਓਟਿਕ ਹੋ ਜਾਊਗੀ, ਤੁਹਾਡੇ ਅੰਦਰੋਂ ਹਰ ਤਰ੍ਹਾਂ ਦੀ ਇਨਫੈਕਸ਼ਨ ਨੂੰ ਠੀਕ ਕਰਨਾ ਨੇ। ਸੋ ਅਗਰ ਇਨਫਲੇਮੇਸ਼ਨ ਆ, ਕਿਤੇ ਸੋਜ ਆ ਗਈ, ਤੁਹਾਡੇ ਜੋੜਾਂ ਦੇ ਵਿੱਚ ਦਰਦ ਹੁੰਦਾ, ਉੱਥੇ ਵੀ ਫਾਇਦਾ ਕਰੂ। ਮਤਲਬ ਕਹਿ ਸਕਦਾ ਸਾਰਿਆਂ ਵਾਸਤੇ ਹੀ ਫਾਇਦੇਮੰਦ ਆ, ਠੀਕ ਹੈ ਜੀ। ਤੇ ਇਹਨੂੰ ਵਰਤ ਸਕਦੇ ਹਾਂ ਆਪਾਂ ਸਵਾਦਿਸ਼ਟ ਤਰੀਕੇ ਨਾਲ। ਕਿਵੇਂ ਵਰਤਣਾ ਤੁਹਾਨੂੰ ਦੱਸਦਾ ਮੈਂ। ਕੱਚੀ haldi ਲੈ ਲਈ ਆਪਾਂ ਨੇ, ਸੋ ਜਿੰਨੀ ਕੁ ਤੁਸੀਂ ਲਿਆਉਣੀ ਆ ਲਿਆਓ। ਇਹ ਮੈਂ ਲਿਆਇਆ ਸੀ, ਮੇਰੇ ਖਿਆਲ ਅੱਧਾ ਕਿਲੋ haldi ਹੈਗੀ ਸੀ, ਬਰੀਕ ਬਰੀਕ ਟੁਕੜੇ ਕੱਟ ਲਏ ਤੇ ਆਪਾਂ ਨੇ। ਸੋ ਹੁਣ ਆਪਾਂ ਇਹਦੇ ਵਿੱਚ ਇੱਕ ਹੋਰ ਚੀਜ਼ ਐਡ ਕਰਨੀ ਹੈ ਇਹਨੂੰ ਸਵਾਦਿਸ਼ਟ ਬਣਾਉਣ ਵਾਸਤੇ ਤੇ ਹੋਰ ਜ਼ਿਆਦਾ ਇਹਦੇ ਫਾਇਦੇ ਲੈਣ ਵਾਸਤੇ, ਵੀ ਤੁਹਾਡਾ ਕੋਲੈਸਟ੍ਰੋਲ ਲੈਵਲ ਨਾਰਮਲ ਰਹੇ, ਤੁਹਾਨੂੰ ਕੋਈ ਹਾਰਟ ਦੀ ਬਲੌਕੇਜ ਨਾ ਆਵੇ।
ਤੇ ਇਹ ਹੈ ਜੀ ਆਪਣੇ ਕੋਲੇ, ਇਹ ਤੁਸੀਂ ਕਹੋਗੇ ਪਾਣੀ ਜਾਂ ਲਿਕੁਇਡ ਜਾਂ ਕੀ ਆ, ਇਹ ਹੈਗਾ ਸੇਬ ਦਾ ਸਿਰਕਾ, ਜਿਹਨੂੰ ਕਹਿੰਦੇ ਆ apple cider vinegar. Apple cider, apple ਦਾ ਸਿਰਕਾ, ਸੇਬ ਦਾ ਸਿਰਕਾ, ਵਧੀਆ ਕੰਪਨੀ ਦਾ ਲੈ ਲਓ ਤੁਸੀਂ, ਕੋਈ ਖਾਸ ਕਿਸੇ ਦਾ ਹੋਵੇ, ਬਹੁਤ ਵਧੀਆ ਕੰਪਨੀ ਦਾ ਦੁਕਾਨ ਤੋਂ ਕਹਿ ਕੇ ਮਾਰਕੀਟ ਤੋਂ ਲਿਆਓ। ਐਪਲ ਦਾ ਸਿਰਕਾ, ਸੇਬ ਦਾ ਸਿਰਕਾ, ਇੰਨਾ ਕੁ ਜਿਵੇਂ ਮੈਂ ਡੱਬੇ ਦੇ ਵਿੱਚ ਪਾ ਲਿਆ, ਇਹ ਕੰਚ ਦੇ ਵਰਤਮਾਨ 'ਚ ਪਾਇਆ ਮੈਨੇ। ਇਹ ਤੁਸੀਂ ਪਾ ਲੈਣਾ ਸਿਰਕਾ ਤੇ haldi ਕੱਟ ਲਈ। ਸੋ haldi ਨੂੰ ਕੱਟ ਕੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਰੱਖ ਦੇਣਾ, ਪਾ ਦੇਣਾ, ਤੇ ਇੱਕ ਦੋ ਦਿਨ 'ਚ ਹੀ ਤੁਹਾਡਾ ਅਚਾਰ ਬਣ ਕੇ ਤਿਆਰ ਆ haldi ਦਾ ਨਾ। ਪਾਉਣਾ ਤੁਸੀਂ ਇਹੀ ਸਿਰਕਾ, ਹੋਰ ਕੋਈ ਸਿਰਕਾ ਨਾ ਪਾਓ। ਐਪਲ ਦਾ ਸਿਰਕਾ ਸਭ ਤੋਂ ਬੈਸਟ ਰਹੂਗਾ, ਬਹੁਤ ਸਵਾਦਿਸ਼ਟ ਆ। ਸੋ ਜਿਹੜੇ ਇਸ ਸਿਰਕੇ ਦੇ ਤੁਹਾਨੂੰ ਲਾਭ ਨੇ ਉਹ ਵੀ ਹੋਣਗੇ ਨਾਲ ਨਾਲ, ਤੇ ਤੁਹਾਡੇ ਕੋਲੈਸਟਰੋਲ ਲੈਵਲ ਨੂੰ ਠੀਕ ਰੱਖੂ, ਪੇਟ ਨੂੰ ਠੀਕ ਰੱਖੂ, ਤੁਹਾਡਾ ਹਾਜ਼ਮਾ ਠੀਕ ਰਹੂਗਾ, ਭੁੱਖ ਚੰਗੀ ਲੱਗੂਗੀ, ਤੁਹਾਡੇ ਜੋੜਾਂ ਦੇ ਦਰਦਾਂ ਦੇ ਵਿੱਚ ਫਾਇਦਾ ਕਰੂਗਾ, ਇਨਫੈਕਸ਼ਨ 'ਚ ਫਾਇਦਾ ਕਰੂਗਾ, ਤੇ ਜਿਵੇਂ ਬਾਰ-ਬਾਰ ਜ਼ੁਕਾਮ ਹੋ ਜਾਂਦਾ ਉਹਨੂੰ ਠੀਕ ਕਰੂਗਾ, ਤੇ ਨਾਲ ਨਾਲ haldi ਨੇ ਆਪਣਾ ਰੋਲ ਅਦਾ ਕਰਨਾ। ਸੋ ਸੋਨੇ ਤੇ ਸੁਹਾਗਾ ਕਹਿ ਸਕਦੇ ਹਾਂ ਹੋ ਜਾਊਗਾ। ਇਹਦਾ ਅਚਾਰ ਬਣਾ ਲਓ, ਬਹੁਤ ਸਵਾਦਿਸ਼ਟ ਲੱਗੂਗਾ। ਡੇਲੀ ਜਿਵੇਂ ਇੱਕ ਵਾਰੀ ਖਾ ਲਓ ਰਾਤ।